ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਹਾਂਜੀ, ਪਹੁੰਚ ਗਏ ਮਸ਼ੀਨ ਕੋਲ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਚੱਲਦੇ ਆਂ ਲੈ ਕੇ ਖੇਤ ਚ ਨੂੰ। ਛੇ ਵੱਜ ਗਏ। ਮੌਸਮ ਅੱਜ ਫੇਰ ਬੱਦਲਬਾਈ ਦਿਖਾ ਰਿਹਾ, ਦੇਖਦੇ ਆਂ ਕੀ ਕਰਦਾ ਦਿਨ ਚ। ਰਿੰਕੂ ਬਾਈ ਲੱਗਿਆ ਸਟਾਰਟ ਕਰਨ।
ਲਓ ਜੀ, ਚਲਾਤੀ ਆਪਾਂ ਸਵੇਰੇ ਅੱਜ ਮਸ਼ੀਨ, ਸਾਢੇ ਸੱਤ ਵਜੇ ਚਲਾਤੀ ਸੀ। ਅੱਠ ਵੱਜ ਕੇ ਦੋ ਤਿੰਨ ਮਿੰਟ ਹੋਏ ਨੇ। ਬਸ ਲੱਗਣ ਲੱਗੀ ਧੁੱਪ, ਬਸ ਨਿਕਲ ਆਈ।
ਉਹ ਸਾਰੀ ਉਹ ਗਿੱਲੀ ਆ ਯਾਰ।
ਹਾਂ, ਭਾ ਚਲਾਉਂਦੇ ਨੇ, ਕਹਿੰਦੇ ਗਿੱਲੀ ਲੱਗਦੀ ਆ ਕਣਕ ਥੱਲੇੋਂ, ਪਰ ਉਧਰੋਂ ਖੁੰਝਾ ਜਿਹਾ ਗਿੱਲਾ ਹੈ, ਪਾਣੀ ਪਿਆ ਵੀ ਹੋ ਸਕਦਾ। ਆ ਵੀ ਗਿੱਲੀ ਹੋਆ। ਪਾਣੀ ਪਿਆ ਹੋਇਆ। ਦੱਬਦੀ ਆ ਮਸ਼ੀਨ। ਇੰਨੇ ਕੁ ਚੱਕਰਾਂ ਦੇ ਚਲਾਉਨੇ ਆ ਆਪਾਂ ਤਾਂ ਦੇਖ ਲਓ, ਆਹ ਥ੍ਰੈਸ਼ਰ ਦੇ ਚੱਕਰ ਨੇ, ਟੈਂਪਰੇਚਰ ਕਰਤੀ ਪੈਕ।
ਦੇਖੋ, ਏਦਾਂ ਕਣਕ ਵਢਾਉਂਦੇ ਨੇ ਕਿਸਾਨ ਭਰਾ ਆਵੇ।
ਆ ਗਿੱਲਾ ਦੇਖੋ,
ਦੇਖੋ ਮਾਲ ਗਿੱਲਾ, ਕਹਿੰਦੇ ਵੱਢ ਦੋ।
ਕਹਿੰਦੇ ਵੱਢ ਦੋ ਬਸ, ਹੁਣ ਤਾਂ ਚੱਕੀ ਚੱਲੋ ਜਾਏ ਜੀ ਵੀ ਆ।
ਲੈ ਦੱਸੋ, ਤੂੜੀ ਕਿੱਥੋਂ ਬਣੂਗੀ?
ਮਸ਼ੀਨ ਮਸ਼ੀਨ ਸਿੱਧੀ ਤੋਰਦੇ ਆ, ਜਾਂਦੀ ਟੇਢੀ ਆ।
ਲਓ,
ਦੇਖੋ,
ਤੇ ਲਾਗਾ ਨਾ ਛੱਡੋ, ਕਹਿੰਦੇ ਲਾਗਾ ਜਮਾ ਹੀ ਨਾ ਛੱਡੋ ਤੇ ਵੱਟ ਪਾ ਦੇਣੀ ਆ ਲਵੇ ਇੱਕ, ਫਿਰ ਕਹਿੰਦਾ ਲਾਗਾ ਨਾ ਛੱਡੋ।
ਲਾਗਾ ਤਾਂ ਉਰੇ ਛੱਡਣਾ ਹੀ ਨਹੀਂਗਾ ਕਿਸੇ ਹਰ ਹਾਲਤ 'ਚ ਵੀ।
ਲਾਗੇ ਬਿਨਾਂ ਚੱਲੇ ਨਹੀਂ ਸਕਦੀ ਜਿਹੜੇ ਹਿਸਾਬ ਨਾਲ ਡਿੱਗੀ ਹੋਈ ਆ। ਆ ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਕਿੱਧਰ ਨੂੰ ਜਾਂਦੀ ਆ ਮਸ਼ੀਨ, ਸਾਰੀ ਡਿੱਗੀ ਹੋਈ ਆ ਤੇ ਜਾਂਦੀ ਕਿੱਧਰ ਨੂੰ ਆ।
ਆ ਦੇਖ ਲਓ, ਲੈ ਜੇ ਲਾਗਾ ਛੱਡਦੇ ਆ ਤਾਂ ਜਿਹੜੀ ਗਿਰੀ ਹੋਈ ਆ ਉਹ ਰਹਿ ਜਾਂਦੀ ਆ। ਚੱਲ ਫੇਰ ਵੀ ਕੱਟ ਲਾ ਲਿਆ ਸੀ ਟੇਢਾ ਜਿਹਾ ਕਰਕੇ।
ਲਓ, ਬੈਕ ਮੂਹਰੇ ਹੋਈ ਜਾਂਦੀ ਆ ਤੇ ਬੂਰੇ ਲੱਗੀ ਜਾਂਦੇ ਨੇ। ਲਾਗ ਨਾ ਬਸ ਰਹਿ ਜਵੇ,
ਲਾਗ ਨਾ ਰਹਿ ਜਵੇ ਵਿੱਚ, ਚਾਹੇ ਬੇਸ਼ੱਕ ਥੱਲੇ ਗਿਰੀ ਰਹਿ ਜਵੇ। ਇੱਧਰ ਕਿਸਾਨ ਭਰਾ ਆਏ ਜੇ ਨੇ, ਦੇਖੋ।
ਪਹਿਲਾਂ ਦਾਤੀ ਨਹੀਂ ਫੇਰਨੀ ਕਿਸੇ ਕਿਸਾਨ ਭਰਾ ਨੇ, ਪਹਿਲਾਂ ਜਮਾਂ ਹੀ ਮਸ਼ੀਨ ਮਗਰ ਫਿਰੀ ਜਾਂਦੇ ਨੇ ਵੀ ਆਲੇ ਦੁਆਲਾ ਸਮਾਰ ਲਓ।
ਜੇ ਕਹਿੰਦੇ ਆ ਤਾਂ ਕਹਿੰਦੇ ਬੰਦੇ ਨਹੀਂ ਹੈਗੇ ਸਾਡੇ ਕੋਲ।
ਉਹ ਜੀ ਮਿੱਤਰੋ, ਮੌਸਮ ਹੋ ਗਿਆ ਖਰਾਬ, ਬੱਦਲ ਆ ਗਿਆ, ਦੇਖ ਲਓ ਤੁਹਾਡੇ ਸਾਹਮਣੇ ਆ, ਕਰੋ ਚੈੱਕ ਕਿੱਦਾਂ ਦਾ ਹੋਇਆ ਮੌਸਮ। ਅੰਦਰ ਵੀ ਬਣਾ ਲਓ ਜੱਜ ਦੇ। ਲਓ ਜੀ, ਚੱਲਦਾ ਕੰਮ ਕਾਰ, ਦਾਣੇ ਕੱਢ ਰਹੇ ਆ, ਦੇਖੋ ਸਫਾਈ। ਤੇ ਜੱਜ ਬਾਈ ਦਾ ਟਰੈਕਟਰ ਨਾਲੇ ਆਪਣੇ ਤਕਰੀਬਨ ਨਾਲੇ ਹੁੰਦਾ ਰੋਜ਼। ਆ ਦੇਖੋ ਚੱਲਦਾ ਕੰਮ ਕਾਰ, ਸਵੇਰੇ ਟਾਈਮ ਨਾਲ ਚਲਾ ਲਈ ਸੀ ਅੱਜ ਆਪਾਂ ਨੇ ਮਸ਼ੀਨ। ਮਿੱਤਰੋ, ਮੀਂਹ ਤੋਂ ਬਾਅਦ ਲੱਗਿਆ ਦੁਬਾਰੇ ਦੂਈ ਜਗ੍ਹਾ ਆ ਕੇ, ਆਉਂਦੇ ਦੀ ਰਾਹ 'ਚ ਮੀਂਹ ਪੈ ਗਿਆ, ਅੱਧਾ ਕੁ ਘੰਟਾ ਮਸ਼ੀਨ ਖੜੀ ਰਹਿ ਗਈ ਤੇ ਹੁਣ ਲੱਗਿਆ ਚਲਾਉਣ ਦੁਬਾਰੇ, ਕਟਰ ਪਾ ਲਿਆ ਤੇ ਧੁੱਪਾਂ ਮਿੰਨੀ ਜੀ ਨਿਕਲੇ, ਮਿੰਨੀ ਜੀ ਸੂਰਜ। ਆਹ ਦੇਖੋ, ਆਹ ਭਰਾ ਦੇ ਲੱਗਣਾ ਵੱਢਣਾ ਦੇ ਖੜਾ ਜੱਸੇ ਬਾਈ ਕੋਲ।
ਇੱਧਰ ਵੱਢਣੀ ਆ।
ਕਿਹੜਾ ਪਿੰਡ ਆ ਇਹ ਮਨੀ? ਨੰਗਲ ਹੈ ਜੀ?
ਗੂੜੇ। ਗੂੜੇ ਗੂੜੇ
ਗੂੜੇ ਗੂੜੇ ਗੂੜੇ ਵੱਢਣੀ ਆ। ਆਹ ਪਲਾਟ ਵੱਢਣਾ ਜੀ। ਉੱਤੇ ਹੋ ਜਾਓ ਜੀ, ਨਾਲ ਗੇੜਾ ਦਵਾ ਦਿਓ। ਫਿਰ ਬੱਟਾਂ ਬੰਨੇ ਬੁੰਨੇ ਦੱਸ ਦਿਓ ਨਾ ਕਿੱਥੇ ਤੱਕ ਨੇ।
ਉਹ ਇੱਕੋ ਹੀ ਘੇਰਾ।
ਹਾਂਜੀ ਕਿਸਾਨ ਭਰਾਵੋ, ਮੀਂਹ ਤੋਂ ਬਾਅਦ ਚਲਾਈ ਆ ਮਸ਼ੀਨ ਆਪਾਂ। ਅੱਜ ਤੇਈ ਤਰੀਕ ਨੂੰ ਮੀਂਹ ਪੈ ਗਿਆ ਸੀ ਤੇ ਦੇਖੋ ਬੱਲੀਆਂ ਸਾਬਤ ਪਈਆਂ ਨੇ, ਪਰ ਦਾਣਾ ਹੈ ਨਹੀਂ ਵਿੱਚ, ਜਮਾ ਵੀ ਨਹੀਂ ਦਾਣਾ। ਬੱਲੀਆਂ ਪੂਰੀਆਂ ਸਾਬਤੀਆਂ, ਡਬਲ ਥ੍ਰੈਸ਼ਰ ਕੰਬਾਈਨ ਦੀਆਂ। ਲਓ ਕਰੋ ਚੈੱਕ, ਨਾੜ ਦੇਖੋ ਕਿੱਡਾ ਤਕੜਾ ਏ, ਬਹੁਤ ਜ਼ਿਆਦਾ ਤੂੜੀ ਬਣੂਗੀ ਲਾਂਗੇ ਦੀ। ਲਓ ਪਿਆ ਐਨ ਝੋਨੇ ਵਾਂਗ ਉੱਤੇ ਉੱਤੇ। ਆ ਲਓ ਬੱਲੀਆਂ ਦੇਖੋ, ਮੱਖੀ ਵੀ ਨਹੀਂ ਭੋਰੀ ਹੈਗੀ, ਤੂੜ ਵੀ ਨਾਲੇ ਆ ਬੱਲੀ ਦੇ। ਕਰੋ ਚੈੱਕ। ਲਓ ਰਿੰਕੂ ਬਾਈ ਚਲਾ ਰਿਹਾ ਤੇ ਜੱਸਾ ਬਾਈ ਕੋਲ ਖੜਾ, ਦੇਖ ਰਹੇ ਨੇ ਦੋਏ। ਓਕੇ ਆ ਪੂਰਾ ਕੰਮ, ਗੁੱਡ ਆ ਸਾਰਾ। ਨਜ਼ਾਰਾ ਲਿਆਂਦਾ ਪਿਆ ਡਬਲ ਥ੍ਰੈਸ਼ਰ ਨੇ ਮਿੱਤਰੋ, ਨਾ ਬਾਸਕਟ ਚੱਕਣ ਦੀ ਲੋੜ, ਨਾ ਥੱਲੇ ਕਰਨ ਦੀ ਲੋੜ, ਜਿੱਥੇ ਚੱਲਦੀ ਆ ਉੱਥੇ ਹੀ ਚੱਲਦੀ ਆ। ਮਾਜੂ ਤੋਂ ਮਾਜੂ ਦਾਣਾ ਵੀ ਬਾਹਰ ਕੱਢਦੀ ਆ ਕੰਬਾਈਨ। ਬਹੁਤ ਵਧੀਆ ਕਿਸਾਨਾਂ ਦਾ ਰਿਸਪੌਂਸ ਆ, ਕਹਿੰਦੇ ਵੀ ਨਜ਼ਾਰਾ ਲਿਆਤਾ ਕਹਿੰਦੇ, ਨਹੀਂ ਤਾਂ ਕਹਿੰਦੇ ਹਰੇਕ ਮਸ਼ੀਨ ਸਾਡੇ ਏਰੀਏ 'ਚ ਮਸ਼ੀਨਾਂ ਘੱਟ ਨੇ ਕਹਿੰਦੇ, ਬਾਹਰੋਂ ਆਉਂਦੀਆਂ ਨੇ ਤੇ ਹਰੇਕ ਬੱਲੀ 'ਚ ਇੱਕ ਤੋਂ ਦੋ ਦਾਣੇ ਹੁੰਦੇ ਨੇ ਕਹਿੰਦੇ, ਜਿਹੜੀ ਮਰਜ਼ੀ ਬੱਲੀ ਚੱਕ ਕੇ ਦੇਖ ਲਈਏ, ਇੱਕ ਵੀ ਦਾਣਾ ਨਹੀਂ ਕਹਿੰਦੇ, ਨਜ਼ਾਰਾ ਲਿਆਂਦਾ ਪਿਆ ਪੂਰੀ, ਬੱਲੇ ਬੱਲੇ ਆ। ਤੇ ਸਫਾਈ ਵੀ ਗੁੱਡ ਆ, ਓਕੇ ਆ ਕਹਿੰਦੇ। ਸਾਰੇ ਕਿਸਾਨ ਭਰਾਵਾਂ ਪੂਰੇ ਖੁਸ਼ ਨੇ। ਲਓ ਜੀ, ਵੀਰ ਲੱਗਿਆ ਵੀਡੀਓ ਬਣਾਉਣ, ਬਾਹਰ ਹੋਊ ਕੋਈ, ਉਹਨੂੰ ਦਿਖਾ ਰਿਹਾ। ਦੇਖੋ ਖੜਾ ਜਿਹਦੇ ਕੰਬਾਈਨ ਚੱਲਦੀ ਆ, ਤੇ ਮੁਲਾਜ਼ਮ ਵੀ ਫਿਰਦੇ ਨੇ, ਚੈੱਕ ਕਰਦੇ ਆ। ਦੇਖੋ ਇੱਕ ਉਹ ਪਰੇ ਫਿਰਦਾ, ਦੂਏ ਭਰਾ ਬੈਠੇ ਨੇ ਦੋਏ। ਮਿੱਤਰੋ ਆ ਗਿਆ ਲੜਾਕੂ ਜਹਾਜ਼, ਆ ਦੇਖੋ ਘੁੰਮਦਾ ਫਿਰਦਾ। ਮੌਸਮ ਅੱਜ ਇਹੋ ਜਿਹਾ ਹੀ ਆ ਤੇ ਕੰਮ ਚੱਲੀ ਜਾਂਦਾ ਆਪਣਾ। ਬੱਦਲਬਾਈ ਦੇਖੋ ਤੁਹਾਡੇ ਸਾਹਮਣੇ ਆ ਜੋ ਵੀ ਹੈਗੀ। ਤੇ ਆਹ ਟਰੈਕਟਰ ਇੱਕ ਮੈਸੀ ਦੇਖਿਆ ਆਪਾਂ ਨੇ ਅੱਜ, ਇੱਕ ਕੱਲ ਦੇਖਿਆ ਸੀ, ਤੇ ਦੁਬਾਰੇ ਫੇਰ ਆ ਗਿਆ ਇੱਕ ਜਹਾਜ਼ ਹੋਰ ਆ ਦੇ। ਸਾਰਿਆਂ ਨਾਲੋਂ ਵੱਧ ਨੱਬੇ ਪਰਸੈਂਟ ਹੋਊਗਾ ਆਹ ਟਰੈਕਟਰ ਆ, ਸਾਰਿਆਂ ਨਾਲੋਂ ਵੱਧ ਛੱਤੀ ਤੀਹ ਸਪੈਸ਼ਲ ਐਡੀਸ਼ਨ ਜਾਂ ਸੁਪਰ ਪਲੱਸ ਜੋ ਵੀ ਹੈਗੇ, ਇਹ ਤਿੰਨ ਚਾਰ ਮਾਡਲ ਨੇ, ਤਿੰਨੇ ਚਾਰੇ ਬਹੁਤ ਨੇ। ਤੇ ਦੂਜੇ ਨੰਬਰ ਤੇ ਸਲਾਂਸਰ ਸਾਰਿਆਂ ਦੇ ਚੇਂਜ, ਆਹ ਸਲਾਂਸਰ ਜਿਹੜੇ ਪਹਿਲਾਂ ਪੁਰਾਣੇ ਆਉਂਦੇ ਸੀ ਇਹ ਨੇ। ਤੇ ਟਾਇਰ ਤਕਰੀਬਨ ਹਜ਼ਾਰ ਸੋਲਾਂ ਵਾਲੇ ਸਾਰਿਆਂ ਦੀ ਪਾਏ ਵੇ ਨੇ, ਸੌ ਦੇ ਵਿੱਚੋਂ ਦੋ ਚਾਰ ਟਰੈਕਟਰ ਹੋਣਗੇ ਜਿਹਦੇ ਨਹੀਂ ਹੋਣੇ। ਤੇ ਮਗਰਲੇ ਟਾਇਰ ਆ ਬੀ ਕੇ ਟੀ ਦੇ। ਤੇ ਆਹ ਕੰਮ ਜਮਾਂ ਹੀ ਸਿਰਾ ਕਰ ਦਿੰਦੇ ਆ ਇਹ ਹੁੱਕ ਵਾਲਾ, ਹਰੇਕ ਟਰੈਕਟਰ ਨੂੰ ਆਹੀ ਹੁੱਕ ਲੱਗੀ ਵੀ ਆ। ਦੇਖੋ ਜਿੱਡੀ ਮਰਜ਼ੀ ਟਰਾਲੀ ਪਾ ਲਓ, ਜਿੱਡੀ ਮਰਜ਼ੀ ਚੌੜੀ। ਇਹਦਾ ਤਾਂ ਤਕਰੀਬਨ ਪੋਜੀਸ਼ਨ ਵੀ ਬਦਲਿਆ ਹੋਇਆ ਵੀਰ ਨੇ, ਸਾਰਾ ਹੌਲੈਂਡ ਵਾਲਾ ਲਾ ਕੇ ਆਪਦਾ ਲਾਇਆ ਵਾ। ਤੇ ਦੇਖੋ ਨਟ ਲਾਏ ਵੇ ਨੇ ਤਿੰਨ ਉਧਰ, ਤਿੰਨ ਉਧਰ, ਛੇ ਨਟ ਨੇ। ਛੇ ਉਹ ਨਟ ਮੈਨੂੰ ਲੱਗਦਾ ਤੀਹ ਬੱਤੀ ਦੇ ਹੋਣੇ ਨੇ ਮੋਟੇ ਪੂਰੇ, ਜੁੰਮਸ ਕੰਮ ਕਰਿਆ ਹੋਇਆ ਸਿਰਾ, ਕਿਉਂ ਗੰਨੇ ਨੂੰ ਚੱਲਦੇ ਆ ਜਿਆਦੇ ਮਿੱਤਰੋ ਇਹ। ਤੋਏ ਆ ਮੁੜ ਗਏ ਜਹਾਜ਼ ਆ ਗਿਆ। ਦੇਖੋ ਯਾਤਰੀਆਂ ਵਾਲਾ ਜਹਾਜ਼ ਆ ਦੇ ਆ ਰਿਹਾ, ਚੜਿਆ ਆਦਮਪੁਰੋਂ ਇਹ। ਆਵਾਜ਼ ਜਮਾ ਹੀ ਨਹੀਂ, ਮਗਰ ਜਾ ਕੇ ਆਊਗੀ ਹਨਾ, ਮੂਹਰੇ ਆਵਾਜ਼ ਨਹੀਂ ਹੈਗੀ। ਦੇਖੋ ਆ ਗਿਆ ਦੇ, ਜਮਾ ਹੀ ਲਵੇ ਆਦਾ।
ਜ਼ਿਲ੍ਹਾ ਨਾਂਦੇੜ ਸਾਹਿਬ, ਆਦਮਪੁਰ ਤੋਂ ਨੰਦੇੜ।
ਚੜਿਆ ਹੈ ਨਾ ਆਦਮਪੁਰ ਤੋਂ ਨੰਦੇੜ ਵਾਲਾ ਹਨਾ। ਕਿੱਡੀ ਲਾਟ ਛੱਡਦਾ ਜਾਂਦਾ ਹੁਣ। ਘੁੰਮਿਆ, ਘੁੰਮ ਗਿਆ, ਘੁੰਮ ਗਿਆ, ਘੁੰਮ ਗਿਆ, ਹੋ ਗਿਆ ਗੋਲ।
ਦਸ ਮਿੰਟਾਂ 'ਚ ਗੇੜਾ ਦੇਣਾ ਇਹਨੇ, ਫਿਰ ਕਿਤੇ ਸੁਣਨਾ ਇਹਨੇ।
ਆ ਗਿਆ ਬਸ ਟਿਕਾਣੇ ਤੇ। ਬਹੁਤ ਲੰਬ ਕੱਢਦਾ ਦੇਖੋ ਮਗਰ। ਆ ਗਿਆ, ਦੇਖੋ ਆਪਣੇ ਉੱਪਰ ਹੀ ਆ ਗਿਆ ਲੈ।
ਜਿੱਥੋਂ ਚੜਿਆ ਉੱਥੇ ਹੀ ਆ।
ਲਓ ਜੀ, ਚੱਲਦਾ ਕੰਮ ਕਾਰ ਤੁਹਾਡੇ ਸਾਹਮਣੇ ਆ ਦੇਖੋ। ਆਹ ਕਣਕ ਆ ਸਿਰਫ ਖੜੀ ਆ ਬਿਲਕੁਲ ਵਧੀਆ, ਨਹੀਂ ਤਾਂ ਡਿੱਗੀਆਂ ਹੀ ਮਿਲੀਆਂ ਨੇ ਹੁਣ ਤੱਕ। ਤੇ ਝਾੜ ਵੀ ਵੀਰ ਦਾ ਫੁੱਲ ਲੱਗਦਾ ਪੂਰਾ ਘੈਂਟ। ਆਹ ਕਹਿੰਦੇ ਇਹਨੂੰ ਅਠਾਈ ਉਨੱਤੀ ਸਾਲ ਹੋ ਗਏ ਸਾਡੇ ਨਾਲ ਆ ਬੰਦੇ ਨੂੰ, ਮੁਲਾਜ਼ਮ ਆ, ਇਹਦੇ ਬੱਚੇ ਵੀ ਉਰੀ ਪੜ੍ਹਦੇ ਨੇ ਅੰਗਰੇਜ਼ੀ ਸਕੂਲ 'ਚ। ਤੇ ਸਮਝਾਉਣ ਗਿਆ ਸੀ ਉਹਨਾਂ ਨੂੰ ਵੀ ਅਗਲਾ ਘੇਰਾ ਉਹ ਆ, ਇਹ ਤੋਂ ਬਾਅਦ ਪੰਜਾਬੀ ਸਕੂਲ 'ਚ ਲਾਏ ਹੋਏ ਨੇ ਵੀ, ਯਾਨੀ ਇੰਗਲਿਸ਼ 'ਚ ਪੜ੍ਹਦੇ ਨੇ ਉਹ ਤਾਂ, ਪੰਜਾਬ 'ਚ ਪੜ੍ਹਾ ਰਿਹਾ, ਪੰਜਾਬੀ ਆ ਗਿਆ ਸੀ। ਨਾ ਜੱਸਾ ਉਤਰੇ ਉੱਤਰੋਂ ਉੱਪਰੋਂ, ਨਾ ਰਿੰਕੂ ਉਤਰੇ, ਹਾਕਾਂ ਮਾਰ ਕੇ ਤਾਰਨੇ ਪੈਂਦੇ ਨੇ ਰੋਟੀ ਖਾਣ ਲਈ ਵੀ। ਕਹਿੰਦੇ ਨਜ਼ਾਰਾ ਵਿੱਚ, ਨਾ ਗਰਦਾ ਪਵੇ, ਨਾ ਕੰਡ ਲੜੇ, ਨਾ ਗਰਮੀ ਲੱਗੇ, ਨਾ ਲੱਗੇ ਪਿਆਸ। ਪਿਆਸ ਵੀ ਜਦੇ ਲੱਗੂਗੀ ਜਾਂ ਧੁੱਪ ਲੱਗੂਗੀ, ਪਿਆਸ ਵੀ ਨਹੀਂ ਲੱਗਦੀ ਹੈ ਕਹਿੰਦੇ। ਕਣਕ ਵੀ ਬੜੀ ਸਾਫ਼ ਸੁਥਰੀ ਆ, ਕਿਉਂਕਿ ਅੱਜ ਗੁੱਲੀ ਡੰਡਾ ਵੀ ਹੈ ਨਹੀਂ ਕਣਕ ਨੂੰ, ਪੂਰੀ ਵਧੀਆ ਕਣਕ ਹੈ।
ਇਹ ਤੋਂ ਬਾਅਦ ਵੱਢਣਾ ਆਹ ਪਲਾਟ ਇੱਧਰਲਾ, ਆਹ ਸਾਰਾ ਆ ਇੱਕ ਸਾਰਾ ਉਹ ਖੰਭੇ ਤੱਕ ਜਾਣਾ ਇਹਦੇ ਤੱਕ। ਪੰਦਰਾਂ ਸੋਲਾਂ ਕਿੱਲੇ ਨੇ ਵੀਰ ਦੇ ਅੱਜ ਵੱਢਣੇ ਵਾਲੇ। ਤੇ ਆਉਂਦਾ ਖਿੱਚੀ ਦੇਖੋ ਛੱਤੀ ਤੀਹ ਨੂੰ। ਆਵਾਜ਼ ਇਹ ਬੜੀ ਪਿਆਰੀ ਆ ਟਰੈਕਟਰ ਦੀ, ਆਹ ਸਲਾਂਸਰ ਲਾਏ ਤੇ ਪਤਾ ਨਹੀਂ ਕੀ ਗੱਲ ਹੈ। ਇਹ ਕਹਿੰਦੇ ਲੱਭ ਕੇ ਲਿਆਉਣੇ ਪੈਂਦੇ ਨੇ, ਪਹਿਲਾਂ ਆਉਂਦੇ ਸੀ ਇਹ ਪੁਰਾਣੇ ਮਾਡਲਾਂ ਨੂੰ। ਦੇਖੋ ਕਿਵੇਂ ਆਉਂਦਾ ਥੋੜ੍ਹਾ ਥੋੜ੍ਹਾ। ਹੁਸ਼ਿਆਰਪੁਰੋਂ ਬਣਾਈ ਵੀ ਆ ਟਰਾਲੀ। ਕਿਸਾਨ ਭਰਾਵੋ, ਬਹੁਤ ਵੀਰਾਂ ਦੇ ਫੋਨ ਆਉਂਦੇ ਨੇ ਵੀ ਡਬਲ ਥ੍ਰੈਸ਼ਰ ਮਸ਼ੀਨ ਦਾ ਕੀ ਫਾਇਦਾ ਹੈ ਤੇ ਕੀ ਕੀ ਨੁਕਸਾਨ ਨੇ ਤੇ ਕੀ ਲਾਭ ਨੇ, ਲਾਭ ਹੈ ਇਹਦਾ। ਮਿੱਤਰੋ ਮਿੱਤਰੋ ਲਾਭ ਇਹਦਾ ਇਹ ਹੈ ਵੀ ਜਦੋਂ ਮੀਂਹ ਪੈ ਜਾਂਦਾ ਮਾੜਾ ਮੋਟਾ, ਕਣੀਆਂ ਛਰਾਟਾ ਜਿਹਾ ਕਿਤੇ, ਤੇ ਮਾੜੀ ਜਿਹੀ ਹਵਾ ਲੱਗਣ ਸਾਰ ਮਸ਼ੀਨ ਚੱਲ ਪੈਂਦੀ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਦਾ ਬੱਲੀ 'ਚ ਦਾਣਾ ਨਹੀਂ ਰਹਿੰਦਾ, ਕੁਛ ਵੀ ਨਹੀਂ ਰਹਿੰਦਾ। ਤੇ ਦੂਈਆਂ ਮਸ਼ੀਨਾਂ ਖੜੀਆਂ ਤੀ ਆਲੇ ਦੁਆਲੇ, ਦੋ ਤਿੰਨ ਮਸ਼ੀਨਾਂ ਚੱਲਦੀਆਂ ਤੀ ਤੇ ਆਪਣੇ ਵਾਲੀ ਚੱਲਦੀ ਤੀ। ਇਹੀ ਫਰਕ ਹੈ ਮਿੱਤਰੋ ਇਹਦੇ 'ਚ ਵੀ ਇਹ ਮੀਂਹ ਤੋਂ ਬਾਅਦ ਜੇ ਮਾੜਾ ਮੋਟਾ ਨੋਰਮਲ ਜਿਹਾ ਮੀਂਹ ਪਿਆ ਹੋਵੇ ਤਾਂ ਇਹਨੇ ਬਰੀਕ ਤੋਂ ਬਰੀਕ ਦਾਣਾ ਵੀ ਇਹ ਕੱਢ ਲੈਂਦੀ ਹੈ ਬੱਲੀ ਦੇ ਵਿੱਚੋਂ, ਨਹੀਂ ਦੂਈਆਂ ਛੱਡਣ ਲੱਗ ਜਾਂਦੀਆਂ ਨੇ ਨਰਮਾਈ ਦੇ ਕਾਰਨ, ਬਸ ਇਹ ਛੱਡਦੀ ਨਹੀਂ ਹੈਗੀ। ਇਹੀ ਚੀਜ਼ ਦਾ ਫਾਇਦਾ ਹੈ ਡਬਲ ਥ੍ਰੈਸ਼ਰ ਦਾ। ਕੋਈ ਲਾਭ ਤਾਂ ਹੈਗਾ ਹੀ ਆ ਮਿੱਤਰੋ ਜੇ ਲਾਇਆ ਕੰਪਨੀ ਨੇ। ਕਿਤੇ ਸਿੰਗਲ ਥ੍ਰੈਸ਼ਰ ਨੇ ਕੰਮ ਕਰਨਾ, ਕਿਤੇ ਦੋ ਨੇ ਕਰਨਾ, ਬਸ ਇਹੀ ਫਰਕ ਹੈ ਇਹਦੇ ਵਿੱਚ। ਲਓ ਜੀ, ਨਿਬੜ ਗਿਆ ਇੱਧਰਲੇ ਪਲਾਟਾਂ ਦਾ ਕੰਮ। ਹਾਂ ਜੱਸੇ ਬੌਸ, ਕਿਵੇਂ ਆ? ਲਓ ਜੀ, ਭਾਜੀ ਲੱਗੇ ਨੇ ਟਰੈਕਟਰ ਤੋਰਨ, ਇੱਕੀ ਫੁੱਟੀ ਟਰਾਲੀ ਛੱਤੀ ਸੌ ਤੀਹ, ਛੱਤੀ ਤੀਹ ਆ, ਤੁਰ ਪਿਆ ਲੈ ਕੇ। ਲੰਬ ਵੀ ਕੱਢਦਾ ਟਰੈਕਟਰ, ਕਹਿੰਦੇ ਓਰੀਜਨਲ ਆ ਸਾਰਾ ਹੀ। ਮੈਂ ਪੁੱਛਿਆ ਸੀ ਵੀਰ ਨੂੰ, ਕੋਈ ਮੋਡੀਫਿਕੇਸ਼ਨ ਨਹੀਂ ਕੀਤੀ, ਬਸ ਇੱਕ ਹੌਲੇ ਜਿਹੇ ਟੈਂਕ ਦੀ ਘਾਟ ਆ, ਬਸ ਓਕੇ ਆ। ਬਾਕੀ ਵੱਟ ਆ ਗਈ, ਹੌਲੀ ਕਰ ਲਿਆ। ਆਪਣੇ ਟਰੈਕਟਰਾਂ ਨੂੰ ਆਵਾਜ਼ਾਂ ਦਾ ਫਰਕ ਆ ਸਲਾਂਸਰ ਲਾਉਣ ਨਾਲ। ਜੀ ਮਿੱਤਰੋ, ਪੀ ਵੀ ਅੱਠ ਪਹੁੰਚੇ ਹੋਏ ਆ ਆਪਾਂ ਜਲੰਧਰ ਏਰੀਏ 'ਚ, ਤੇ ਵੀਰ ਨੇ ਲਾਇਆ ਕਹੀ ਵਾਲਾ ਜੁਗਾੜ। ਦੇਖੋ ਪਾਈਪ ਲਾਇਆ ਵਾ ਕਹੀ ਟੰਗਣ ਨੂੰ। ਆਹ ਭਰਾ ਦੇ ਕੰਮ ਨੇ, ਸਾਰਿਆਂ ਨਾਲੋਂ ਸੌਖਾ ਤਰੀਕਾ। ਆਪਾਂ ਸੀਟ ਥੱਲੇ ਰੱਖ ਕੇ ਬੈਠੇ ਰਹਿੰਦੇ ਹਾਂ, ਬਹੁਤ ਔਖਾ ਰਹਿੰਦਾ ਕੰਮ। ਲਓ ਜੀ, ਸ਼ਾਮਾਂ ਹੋ ਗਈਆਂ, ਆਹ ਪਲਾਟ ਵੀ ਵੱਢਿਆ ਗਿਆ, ਹੁਣ ਰਹਿ ਗਿਆ ਗਾਹਾਂ ਇਹ ਵੀਰ ਦਾ ਸੱਤ ਕਨਾਲ। ਉਹ ਤੋਂ ਬਾਅਦ ਜਾਣਾ ਅਗਲੇ ਵੀਰ ਦੇ ਭਰਾ ਦੇ। ਆਹ ਖੜਾ ਜੱਸਾ ਬਾਈ ਤੇ ਟਰਾਲੀ ਪਵਾ ਗਿਆ ਬਾਈ ਨਾਲ, ਤੇ ਟਰਾਲੀ ਲੈ ਜਾਣੀ ਉਧਰ ਨੂੰ। ਇਹ ਚ ਪਵਾ ਕੇ ਲੈਣੇ ਦਾਣੇ ਸੱਤ ਕਨਾਲਾਂ ਦੇ। ਪਹਿਲਾਂ ਵੀ ਹੈਗੇ ਮੈਨੂੰ ਲੱਗਦਾ ਇੱਕ ਟੈਂਕ ਦੇ ਵਿੱਚ। ਜੱਸੇ ਥੱਲੇ ਆ ਗਿਆ ਮੈਸੀ। ਅੱਜ ਚੱਲੇ ਆ ਆਪਾਂ ਟਰਾਲਾ ਲੈਣ, ਦੂਰ ਖੜਾ ਸੀ ਥੋੜਾ ਜਿਹਾ, ਤੇ ਹੁਣ ਇੱਧਰਲੇ ਪਾਸੇ ਨੂੰ, ਦੂਏ ਪਾਸੇ ਕੰਬਾਈਨ ਚੱਲਦੀ, ਉਧਰ ਨੂੰ ਲੰਘ ਜਾਣਾ ਆਪਾਂ ਨੇ ਪਾ ਕੇ। ਉੱਥੇ ਵੱਢਣੇ ਹਾਂ, ਇੱਕ ਨੇ ਕਰਨੇ ਨੇ ਇਹ।
ਅਰੇ ਪੜਾਕੇ ਜੇ ਮਾਰਦਾ।
ਕਹਿੰਦਾ ਜੱਸਾ, ਕਹਿੰਦਾ ਛੋਟਾ ਜਿਹਾ ਲੱਗਦਾ ਟਾਇਰਾਂ ਤੋਂ। ਮੈਂ ਕਿਹਾ ਹੈ ਉਹ ਵਿਚਾਰਾ ਛੋਟਾ, ਇਹ ਲੱਗਦਾ ਥੋੜੀ ਆ
ਆਪਾਂ ਲੈਨੇ ਆਏ।
ਜੀ। ਬਾਹਰ ਦਾ ਦ੍ਰਿਸ਼ ਦੇਖੋ, ਹਵਾ ਕਿਵੇਂ ਚੱਲਦੀ ਆ, ਬਹੁਤ ਗਰਦਾ ਉੱਡ ਰਿਹਾ, ਹਨੇਰੀ ਚੱਲਦੀ ਆ ਬਾਹਰ, ਬੱਦਲ ਹੋਇਆ ਵਾ। ਦੁਬਾਰੇ ਮੈਨੂੰ ਲੱਗਦਾ ਸ਼ਾਮਾਂ ਨੂੰ, ਅੱਜ ਰਾਤ ਨੂੰ ਹੁਣ ਕਿਤੇ ਕਰੇ ਨਾ ਜਾਵੇ, ਕੰਮ ਚੱਲੀ ਜਾਂਦਾ। ਲਓ ਜੀ, ਕਿਸਾਨ ਭਰਾਵਾਂ ਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਕੱਦੇ ਹਾਰਨ ਮਾਰਦੇ ਆ, ਬਹੁਤ ਔਖੀ ਟਰਾਲੀ ਲੈ ਕੇ ਆਉਂਦੇ ਨੇ। ਛੇ ਮਹੀਨੇ ਬਾਅਦ ਫਸਲ ਵਢਾਉਣੀ ਹੁੰਦੀ ਆ, ਉਹ ਵੀ ਨਹੀਂ ਬੰਦੇ ਚੌਨਾ ਵਢਾਉਂਦੇ, ਪਰੇ ਹੋ ਕੇ ਖੜ ਜਾਂਦੇ ਨੇ। ਸਮਝ ਤੋਂ ਬਾਹਰ ਆ ਇਹ ਗੱਲ। ਕੱਦੇ ਟੈਂਕ ਭਰੀ ਖੜੇ ਆ, ਆਹੀ ਚਾਰ ਦਿਨ ਸੀਜ਼ਨ ਦੇ ਨੇ, ਦੋ ਦੋ ਮਿੰਟ ਥਾਈ ਨੇ, ਇਹ ਚਾਰ ਚਾਰ ਪੰਜ ਪੰਜ ਮਿੰਟ ਖੜਾ ਰੱਖਦੇ ਨੇ ਟੈਂਕ ਭਰ ਕੇ। ਮੂਹਰਲੇ ਕਿਸਾਨ ਭਰਾ ਜਾਨ ਖਾਈ ਜਾਂਦੇ ਨੇ ਵੀ ਕਦ ਆਏਂਗੇ ਉਹ, ਕਦ ਆਏਂਗੇ ਉਹ। ਐਦਾਂ ਨਾ ਕਰਿਆ ਕਰੋ ਕਿਸਾਨ ਭਰਾਵੋ, ਇਹ ਜਿਹੜੇ ਹਫ਼ਤਾ ਕੁ ਹੁੰਦਾ ਇਹ ਕਣਕ ਦਾ ਤਾਂ। ਹੁਣ ਦੋਵੇਂ ਪਾਸਿਓਂ ਸਾਹਮਣੇ ਉਹ ਵੀ ਲੈ ਕੇ ਆ ਗਿਆ, ਦੇਖੋ ਇਧਰੋਂ। ਇਹ ਜ਼ਰੂਰੀ ਨੇ ਗੱਲਾਂ ਥੋੜੀਆਂ ਜਿਹੀਆਂ ਨੋਟ ਕਰਨੇ ਵਾਲੀਆਂ। ਹਾਂ ਜੱਸੇ, ਕਿਵੇਂ ਆ?
ਠੀਕ ਹੈ,
ਆ ਗਰਦੇ ਤੋਂ ਬਚਾਓ ਆ ਜਿਹੜਾ ਜਾ ਰਿਹਾ।
ਵਧੀਆ, ਠੰਡ ਵੀ ਅੰਦਰ ਆ।
ਹਾਂ, ਪੂਰਾ ਆਨੰਦ ਆਇਆ ਪਿਆ ਮਿੱਤਰੋ। ਲਾਸਟ ਘੇਰਾ ਰਹਿ ਗਿਆ ਬਸ, ਇੱਕ ਟੈਂਕੇ ਤੋਂ ਬਾਅਦ ਹੋਰ ਆ ਚੱਲ ਰਿਹਾ, ਦਾਣੇ ਕੱਢਦੇ ਆ। ਬਹੁਤ ਗਰਦਾ ਨਿਕਲਦਾ ਕਣਕ ਦੇ ਵਿੱਚੋਂ ਵੀ, ਦਾਣੇ ਕੱਢ ਰਹੇ ਆ। ਇਹ ਤੋਂ ਵੱਧ ਟੈਂਪਰੇਚਰ ਨਹੀਂ ਚੱਕਦੀ, ਦੇਖ ਲਓ ਅੱਸੀ ਤੇ ਖੜਾ। ਬਹੁਤ ਵਧੀਆ ਚੱਲਦਾ ਇੰਜਣ ਮਰੀਦਾ ਆਪਦਾ।